ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਨਾਨਕਿਓ। ਗਿੱਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ। ਗਿੱਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ। ਵਾਹ ਵਾਹ ਕੇ ਚਰਖਾ ਦਮਕਦਾ, ਵਾਹ ਵਾਹ ਕੇ ਚਰਖਾ ਦਮਕਦਾ, ਹੋਰ ਤਾਂ ਮਾਮਾ ਚੰਗਾ ਭਲਾ ਏ, ਢਿੱਡ ਇਹਦਾ ਲਮਕਦਾ। ਵਾਹ ਵਾਹ ਚਰਖਾ ਦਮਕਦਾ, ਵਾਹ ਵਾਹ ਕੇ ਚਰਖਾ ਦਮਕਦਾ। ਵਾਹ ਵਾਹ ਕੇ ਚਰਖੇ ਬੀੜੀਆਂ, ਵਾਹ ਵਾਹ ਕੇ ਚਰਖੇ ਬੀੜੀਆਂ, ਹੋਰ ਤਾਂ ਜੀਜਾ ਚੰਗਾ ਭਲਾ, ਪਰ ਅੱਖਾਂ ਟੀਰ ਮਟੀਰੀਆਂ। ਵਾਹ ਵਾਹ ਕੇ ਚਰਖਾ ਬੀੜੀਆਂ, ਵਾਹ ਵਾਹ ਕੇ ਚਰਖੇ ਬੀੜੀਆਂ। ਮੱਕੀ ਦਾ ਦਾਣਾ ਕੋਠੇ ਤੇ, ਵਿਚੋਲਾ ਚੜ੍ਹਾਉਣਾ ਝੋਟੇ ਤੇ। ਮੱਕੀ ਦਾ ਦਾਣਾ ਕੋਠੇ ਤੇ, ਵਿਚੋਲਾ ਚੜ੍ਹਾਉਣਾ ਝੋਟੇ ਤੇ। ਮੱਕੀ ਦਾ ਦਾਣਾ ਟਿੰਡ ਵਿੱਚ ਨੀ, ਵਿਚੋਲਣ ਨੀ ਰੱਖਣੀ ਪਿੰਡ ਵਿੱਚ ਨੀ। ਮੱਕੀ ਦਾ ਦਾਣਾ ਟਿੰਡ ਵਿੱਚ ਨੀ, ਵਿਚੋਲਣ ਨੀ ਰੱਖਣੀ ਪਿੰਡ ਵਿੱਚ ਨੀ। ਜੇ ਮਾਮੀ ਤੈਨੂੰ ਨੱਚਣਾ ਨੀ ਆਉਂਦਾ, ਇੱਥੇ ਕਾਹਨੂੰ ਆਈ? ਜੇ ਮਾਮੀ ਤੈਨੂੰ ਨੱਚਣਾ ਨੀ ਆਉਂਦਾ, ਇੱਥੇ ਕਾਹਨੂੰ ਆਈ? ਭਰਿਆ ਪਤੀਲਾ ਖਾ ਗਈ ਦਾਲ ਦਾ, ਬੋਲੀ ਇੱਕ ਨਾ ਪਾਏ ਨੀ ਜਾ ਕੇ ਆਖੇਂਗੀ, ਛੱਕਾਂ ਪੂਰ ਕੇ ਆਈ ਨੀ ਜਾ ਕੇ ਆਖੇਂਗੀ, ਛੱਕਾਂ ਪੂਰ ਕੇ ਆਈ ਨੀ ਜਾ ਕੇ ਆਖੇਂਗੀ। ਜੇ ਮਾਮੀ ਤੈਨੂੰ ਨੱਚਣਾ ਆਉਂਦਾ, ਦੇ ਦੇ ਸ਼ੌਂਕ ਦਾ ਗੇੜਾ। ਜੇ ਮਾਮੀ ਤੈਨੂੰ ਨੱਚਣਾ ਆਉਂਦਾ, ਦੇ ਦੇ ਸ਼ੌਂਕ ਦਾ ਗੇੜਾ। ਨੀ ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਤੈਥੋਂ ਸੋਹਣਾ ਕਿਹੜਾ? ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਨੀ ਦੀਵਾ ਕੀ ਕਰਨਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਟੋਕਰਾ ਸੁੱਕ ਦਾ ਨੀ, ਇਹਨੂੰ ਕਰ ਲੈ, ਇਹਨੂੰ ਕਰ ਲੈ ਛੜੇ ਦੀ ਮੁੱਛ ਦਾ ਨੀ, ਇਹਨੂੰ ਕਰ ਲੈ, ਇਹਨੂੰ ਕਰ ਲੈ ਛੜੇ ਦੀ ਮੁੱਛ ਦਾ ਨੀ, ਇਹਨੂੰ ਕਰ ਲੈ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਡੋਈ ਨੀ, ਵੀਰ ਘਰ ਆਉਂਦੇ ਨੂੰ ਚੰਨ ਵਰਗੀ ਰੋਸ਼ਨੀ ਹੋਈ ਨੀ, ਵੀਰ ਘਰ ਆਉਂਦੇ ਨੂੰ ਚੰਨ ਵਰਗੀ ਰੋਸ਼ਨੀ ਹੋਈ ਨੀ, ਵੀਰ ਘਰ ਆਉਂਦੇ ਨੂੰ।
ਲਿਆਈ ਲਿਆਈ ਵੇ ਕੰਤ ਸਿਆਂ ਆਰੀ, ਨਾਨਕਿਆਂ ਦੀ ਪੁੱਛ ਵੱਢਣੀ। ਲਿਆਈ ਲਿਆਈ ਵੇ ਕੰਤ ਸਿਆਂ ਆਰੀ, ਨਾਨਕਿਆਂ ਦੀ ਪੂਛ ਵੱਢਣੀ। ਕੱਢ ਲੋ ਬੀਨ ਵਜਾ ਕੇ ਨਾਨਕੇ ਖੱਡ ਵੜ ਗਏ। ਕੱਢ ਲੋ ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ। ਕੱਢ ਲੋ ਬੀਨ ਵਜਾ ਕੇ ਨਾਨਕੇ ਖੁੱਡ ਵੜ ਗਏ। ਇਹਨਾਂ ਨਾਨਕਿਆਂ ਦੀ ਰੜੇ ਭੰਬੀਰੀ ਬੋਲੇ ਨੀ, ਇਹਨਾਂ ਨਾਨਕਿਆਂ ਦੀ ਰੜੇ ਭੰਬੀਰੀ ਬੋਲੇ। ਇਹਨਾਂ ਦਾਦਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ ਨੀ, ਇਹਨਾਂ ਦਾਦਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ। ਇਹਨਾਂ ਨਾਨਕਿਆਂ ਨੂੰ ਘੋਟਣਿਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ ਘੋਟਣਿਆਂ ਦੀ ਮਾਰ। ਇਹਨਾਂ ਦਾਦਕਿਆਂ ਨੂੰ ਕੱਢੋ ਦਲਾਨੋਂ ਬਾਹਰ, ਇਹਨਾਂ ਦਾਦਕਿਆਂ ਨੂੰ ਕੱਢੋ ਦਲਾਨੋਂ ਬਾਹਰ। ਛੰਨੇ ਵਿੱਚ ਕਿੰਨ ਕੀਤਾ ਛਿੱਡੀਆਂ ਵਾਲਾ ਪੇੜਾ। ਛੰਨੇ ਵਿੱਚ ਕਿੰਨ ਕੀਤਾ ਛਿੱਡੀਆਂ ਵਾਲਾ ਪੇੜਾ। ਮੁੰਡੇ ਦੀ ਮਾਮੀ ਉੱਧਲ ਚੱਲੀ ਕਰਕੇ ਰੋਟੀ ਵੇਲਾ। ਛੰਨੇ ਵਿੱਚ ਕਿੰਨ ਕੀਤਾ ਛਿੱਡੀਆਂ ਵਾਲਾ ਪੇੜਾ। ਛੰਨੇ ਵਿੱਚ ਕਿੰਨ ਕੀਤਾ ਛਿੱਡੀਆਂ ਵਾਲਾ ਪੇੜਾ। ਛੰਨੇ ਵਿੱਚ ਕਿੰਨ ਕੀਤੀ ਮਿਰਚਾਂ ਵਾਲੀ ਕੜ੍ਹੀ। ਛੰਨੇ ਵਿੱਚ ਕਿੰਨ ਕੀਤੀ ਮਿਰਚਾਂ ਵਾਲੀ ਕੜ੍ਹੀ। ਮੁੰਡੇ ਦੀ ਚਾਚੀ ਉੱਧਲ ਚੱਲੀ ਜਾ ਕੇ ਸੜਕੋਂ ਫੜੀ। ਛੰਨੇ ਵਿੱਚ ਕਿੰਨ ਕੀਤੀ ਮਿਰਚਾਂ ਵਾਲੀ ਕੜ੍ਹੀ। ਛੰਨੇ ਵਿੱਚ ਕਿੰਨ ਕੀਤੀ ਮਿਰਚਾਂ ਵਾਲੀ ਕੜ੍ਹੀ। ਸੋਟੀ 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 ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ। ਮਾਮੀ ਡਾਰੀਏ ਕਾਹਤੋਂ ਐਨੀ ਲੰਮੀ ਨੀ, ਸੁਣ ਨੀ ਸੁਣ। ਮਾਮੀ ਡਾਰੀਏ ਕਾਹਤੋਂ ਐਨੀ ਲੰਮੀ ਨੀ, ਸੁਣ ਨੀ ਸੁਣ। ਵਿੱਚੇ ਸਾਡਾ ਕੋਠਾ ਵੜ ਗਿਆ ਸਣੇ ਬਨੇਰੇ ਥੰਮੀ ਨੀ, ਸੁਣ ਨੀ ਸੁਣ। ਵਿੱਚੇ ਸਾਡਾ ਕੋਠਾ ਵੜ ਗਿਆ ਸਣੇ ਬਨੇਰੇ ਥੰਮੀ ਨੀ, ਸੁਣ ਨੀ ਸੁਣ। ਮਾਮੀ ਡਾਰੀਏ ਕਾਹਤੋਂ ਐਨੀ ਲੰਮੀ ਨੀ, ਸੁਣ ਨੀ ਸੁਣ। ਭੂਆ ਡਾਰੀਏ ਤੂੰ ਕਿਉਂ ਐਨੀ ਚੌੜੀ ਨੀ, ਸੁਣ ਨੀ ਸੁਣ। ਭੂਆ ਡਾਰੀਏ ਤੂੰ ਕਿਉਂ ਐਨੀ ਚੌੜੀ ਨੀ, ਸੁਣ ਨੀ ਸੁਣ। ਵਿੱਚੇ ਸਾਡਾ ਕੋਠਾ ਵੜ ਗਿਆ ਸਣੇ ਬਨੇਰੇ ਪੌੜੀ ਨੀ, ਸੁਣ ਨੀ ਸੁਣ। ਵਿੱਚੇ ਸਾਡਾ ਕੋਠਾ ਵੜ ਗਿਆ ਸਣੇ ਬਨੇਰੇ ਪੌੜੀ ਨੀ, ਸੁਣ ਨੀ ਸੁਣ। ਭੂਆ ਡਾਰੀਏ ਤੂੰ ਕਿਉਂ ਐਨੀ ਚੌੜੀ ਨੀ, ਸੁਣ ਨੀ ਸੁਣ।